ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਭਖਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਕਰਦੇ ਆ ਸਿਆਸਤ ਦੀ। ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਸਿਰ ਤੇ ਆ ਗਈਆਂ ਨੇ, ਪਰ ਗੱਠਜੋੜ ਦਾ ਕੋਈ ਨਾਮ ਜਾਂ ਸਿਰੇ ਚੜ੍ਹਨ ਦੀ ਗੱਲ ਸਾਹਮਣੇ ਨਹੀਂ ਆ ਰਹੀ। ਕੀ ਕਹਿਣਾ ਤੁਹਾਡਾ?
ਤੁਹਾਡੀ ਗੱਲ ਬਿਲਕੁਲ ਠੀਕ ਹੈ ਭੁਪਿੰਦਰ ਜੀ। ਕੋਈ ਕਿਸੇ ਵੀ ਪਾਰਟੀ ਦਾ ਮੂੰਹ ਮੱਥਾ ਜਿਹਾ ਬਣਦਾ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ ਹੈ।
ਹੂੰ
ਹਰ ਪਾਰਟੀ ਆਪਣੇ ਆਪਣੇ ਰਾਗ ਅਲਾਪਦੀ ਨਜ਼ਰ ਆ ਰਹੀ ਹੈ ਤੇ ਸਿਆਸਤ ਹੀ ਜਿਹੜੇ ਮੁੱਦੇ ਨੇ ਇਹ ਭਖਦੇ ਪਏ ਨੇ ਕਿਉਂਕਿ ਜਿਵੇਂ ਕਿ ਮੇਅਰ ਦੀਆਂ ਚੋਣਾਂ ਚੰਡੀਗੜ੍ਹ ਤੇ ਜਿਹੜਾ ਰੇੜਕਾ ਪਿਆ ਸੀ, ਇਹ ਅਜੇ ਵੀ ਰੇੜਕਾ ਜਿਉਂ ਦਾ ਤਿਉਂ ਹੀ ਹੈ।
ਹੂੰ ਜੀ, ਹੂੰ
ਆ ਹੁਣ ਤੇ Aam Aadmi Party ਨੇ ਵੀ ਕਹਿ ਦਿੱਤਾ ਕਿ ਸਾਡੇ ਚਾਰ ਵਲੰਟੀਅਰ ਤੇ ਇੱਕ ਐਮ ਸੀ ਉਹ ਰੋਜ਼ ਧਰਨੇ ਤੇ ਬੈਠਿਆ ਕਰੇ, ਯਾਨੀ ਕਿ ਮਾਮਲਾ ਭਖ ਗਿਆ ਹੋਰ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਅਜੇ ਪਟੀਸ਼ਨ ਪਾਈ ਹੋਈ ਹੈ ਕੁਝ ਦਿਨ ਪਹਿਲਾਂ ਹੀ ਇਸ ਮਾਮਲੇ ਨੂੰ ਲੈ ਕੇ।
ਜੀ ਜੀ ਜੀ, ਹੂੰ ਜੀ
ਤੇ ਦੂਜੀ ਗੱਲ, ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਨਵੀਨਰ ਮੁੱਖ ਮੰਤਰੀ ਦਿੱਲੀ ਦੇ ਅਰਵਿੰਦ ਕੇਜਰੀਵਾਲ ਹੋਰਾਂ ਨੇ ਇਹ ਗੱਲ ਕੀਤੀ ਸੀ ਕਿ ਭਾਈ ਜਿਹੜੀ ਖਰੀਦੋ ਫਰੋਖਤ ਹੈ ਉਹਨਾਂ ਦੇ ਵਿਧਾਇਕਾਂ ਦੀ, ਉਸ ਨੂੰ ਲੈ ਕੇ ਜੋ ਬਿਆਨ ਦਿੱਤਾ ਸੀ ਉਹਨਾਂ ਨੇ,
ਹੂੰ
ਤੇ ਕ੍ਰਾਈਮ ਬ੍ਰਾਂਚ ਦਿੱਲੀ ਵੱਲੋਂ ਵੀ ਨੋਟਿਸ ਭੇਜਿਆ ਗਿਆ ਸੀ। ਹੁਣ ਬੀਬੀ ਆਤਿਸ਼ੀ ਜਿਹੜੀ ਆ ਉਹਨੂੰ ਵੀ ਨੋਟਿਸ ਭੇਜਿਆ ਗਿਆ, ਹਾਲਾਂਕਿ ਉਹ ਘਰ 'ਚ ਨਹੀਂ ਸੀ ਤੇ ਉਹਨਾਂ ਦੇ ਕਿਸੇ ਮੁਲਾਜ਼ਮ ਨੂੰ ਜਿਹੜਾ ਨੋਟਿਸ ਫੜਾ ਕੇ ਚਲ ਗਈ ਸੀ ਕ੍ਰਾਈਮ ਬ੍ਰਾਂਚ ਵਾਲੇ। ਹੁਣ ਜਿਸ ਤਰੀਕੇ ਦੇ ਨਾਲ ਭੁਪਿੰਦਰ ਜੀ ਇਸ ਵੇਲੇ ਆਪਾਂ Punjab ਦੀ ਜੋ ਗੱਲ ਕਰ ਲਈਏ ਤੇ Punjab ਦੇ ਵਿੱਚ ਵੀ ਜਿਸ ਢੰਗ ਨਾਲ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਸੀ Aam Aadmi Party ਤੇ Congress 'ਚ, ਉਹ ਗੱਠਜੋੜ ਹੈ ਪਹਿਲਾਂ ਹੀ ਇਹਨਾਂ ਨੇ ਨਕਾਰਤਾ, ਪਹਿਲਾਂ Congress ਵਾਲਿਆਂ ਨੇ ਤੇ ਫਿਰ Aam Aadmi Party ਵਾਲਿਆਂ ਨੇ। ਹਾਲਾਂਕਿ ਮੇਅਰ ਦੀਆਂ ਚੋਣਾਂ ਗੱਠਜੋੜ ਦੇ ਤਹਿਤ ਹੋਈਆਂ ਸੀਗੀਆਂ ਦੋਨਾਂ ਪਾਰਟੀਆਂ ਦੀਆਂ, ਬੀਜੇਪੀ ਦੇ ਅੱਗੇ ਖਿਲਾਫ। ਹੁਣ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਮਾਹੌਲ ਚੱਲਦਾ ਪਿਆ ਹੈ, Congress ਵੱਲੋਂ ਕਿਹਾ ਗਿਆ ਸੀਗਾ ਕਿ ਗਿਆਰਾਂ ਤਰੀਕ ਨੂੰ ਸੂਬਾ ਪੱਧਰੀ ਕਨਵੈਨਸ਼ਨ ਜਿਹੜੀ ਹੈ ਉਹ ਗਿਆਰਾਂ ਫਰਵਰੀ ਨੂੰ ਹੋਊਗੀ। ਗਿਆਰਾਂ ਫਰਵਰੀ ਨੂੰ ਉਹ ਕਨਵੈਨਸ਼ਨ ਜਿਹੜੀ ਹੈ ਉਹ ਸਮਰਾਲੇ ਹੋਣ ਜਾ ਰਹੀ ਹੈ, ਜਿਹਦੇ ਵਿੱਚ Congress ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਉਹ ਵਿੱਚ ਸ਼ਮੂਲੀਅਤ ਕਰਨਗੇ, ਆਉਣਗੇ ਤੇ ਇੱਥੇ ਜੋ ਪਤਾ ਲੱਗਿਆ ਕਿ ਵੱਡੀਆਂ ਅਨਾਉਂਸਮੈਂਟਸ ਵੀ ਹੋ ਸਕਦੀਆਂ ਨੇ।
ਹੋ ਸਕਦਾ ਕਿ ਇਹਦੇ ਵਿੱਚ ਕੋਈ ਉਮੀਦਵਾਰਾਂ ਦਾ ਵੀ ਜ਼ਿਕਰ ਹੋਵੇ ਵੀ ਕਿਹੜੇ ਕਿਹੜੇ ਉਮੀਦਵਾਰ ਜਿਹੜੇ ਆ ਖੜੇ ਕੀਤੇ ਜਾ ਸਕਦੇ ਆ। ਹਾਲਾਂਕਿ ਦੋਨੇ ਪਾਰਟੀਆਂ, ਜਿਹੜੀ Aam Aadmi Party ਆ ਔਰ Congress ਪਾਰਟੀ ਹੈ, ਇਹਨਾਂ 'ਚ ਗੱਠਜੋੜ ਨੂੰ ਲੈ ਕੇ ਕੋਈ ਗੱਲਬਾਤ ਸਾਹਮਣੇ ਨਹੀਂ ਆ ਰਹੀ। ਹੁਣ ਦੂਜੇ ਪਾਸੇ ਇਸੇ ਤਰੀਕੇ ਦੇ ਨਾਲ ਹੀ Aam Aadmi Party ਵੱਲੋਂ ਹੀ ਖਡੂਰਪੁਰ ਦਾ ਜਿਹੜਾ ਪਿੰਡ ਹੈ ਸ਼ੇਰੂ, ਉੱਥੇ ਮਹਾਰੈਲੀ ਕੀਤੀ ਜਾ ਰਹੀ ਹੈ
ਜੀ
ਸੂਬਾ ਪੱਧਰੀ। ਇਹਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਆਉਣਗੇ, ਭਗਵੰਤ ਮਾਨ ਹੋਰੀ ਤੇ ਇੱਥੇ ਹੋਣਗੇ ਹੋਣਗੇ ਮੁੱਖ ਮੰਤਰੀ Punjab ਦੇ ਨੇ। ਤੇ ਇਹਦੇ 'ਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼ਾਇਦ ਕੁਝ ਜਿਹੜੇ ਹੈਗੇ ਆ ਆਗੂ ਇਧਰੋਂ ਉਧਰ ਵੀ ਹੋਣ, ਇਹ ਵੀ ਚੀਜ਼ਾਂ ਦਾ ਸਭ ਪਤਾ ਲੱਗ ਰਿਹਾ ਕਿ ਇੱਕ ਦੂਜੇ ਪਾਰਟੀ ਨੂੰ ਜੁਆਇਨ ਕਰਨ।
ਜੀ।
ਹੁਣ ਜਿਸ ਤਰੀਕੇ ਦੇ ਨਾਲ ਇਸ ਵੇਲੇ Punjab ਦੇ ਵਿੱਚ ਮਾਹੌਲ ਬਣਿਆ ਪਿਆ ਹੈ, ਹੁਣ ਉਧਰੋਂ Congress ਦੇ ਸੀਨੀਅਰ ਆਗੂ ਜਿਹੜੇ ਨੇ, ਸਾਬਕਾ ਮੰਤਰੀ ਰਹਿ ਚੁੱਕੇ ਨੇ, ਦੀਨਾਨਗਰ ਤੋਂ ਵਿਧਾਇਕ ਨੇ ਬੀਬੀ ਅਰੁਣਾ ਚੌਧਰੀ ਹੋਰੀ, ਉਹਨਾਂ ਨੇ ਵੀ ਗੱਲ ਕੀਤੀ ਹੈ ਕਿ ਛੇਤੀ ਜਿਹੜੀ ਹੈ ਉਹ ਚੋਣ ਜਾਬਤਾ ਲੱਗ ਸਕਦਾ। ਹੁਣ ਭੁਪਿੰਦਰ ਜੀ, ਸਮਾਂ ਰਹਿ ਗਿਆ ਥੋੜਾ, ਇਹਦੇ ਵਿੱਚ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਇਹਨਾਂ ਕੋਲ ਉਮੀਦਵਾਰਾਂ ਦੀ ਅਨਾਉਂਸਮੈਂਟ ਤੋਂ ਲੈ ਕੇ ਹੋਰ ਵੀ ਜਿਹੜੇ ਬੜੇ ਕੰਮ ਕਰਨ ਵਾਲੇ ਰਹਿੰਦੇ ਨੇ, ਕਿਉਂਕਿ ਉਮੀਦਵਾਰ ਜੇ ਚੁਣੇ ਜਾਣਗੇ, ਜੇ ਉਮੀਦਵਾਰ ਜਿਹੜੇ ਆ ਉਹਨਾਂ ਦੀ ਅਨਾਉਂਸਮੈਂਟ ਹੋਊਗੀ ਤੇ ਫਿਰ ਉਸ ਤੋਂ ਬਾਅਦ ਕੰਪੇਨਿੰਗ ਵੀ ਸ਼ੁਰੂ ਹੋਣੀ ਹੈ
ਜੀ।
ਉਸ ਤੋਂ ਬਾਅਦ ਫਿਰ ਸਾਰਾ ਕੁਝ ਜਿਹੜੇ ਵੀ ਕਾਰਜ ਵਿਹਾਰ ਨੇ ਜਿਸ ਢੰਗ ਨਾਲ ਇੱਕ ਵਿਆਹ ਦੇ ਹੁੰਦੇ ਨੇ, ਉਹ ਵੀ ਉਮੀਦਵਾਰ ਜਿਹੜਾ ਹੈਗਾ ਉਹਨੂੰ ਪ੍ਰਚਾਰ ਵੀ ਕਰਨਾ ਹੈ ਲੋਕਾਂ ਦੇ ਵਿੱਚ ਜਾ ਕੇ ਵਿਚਰਨਾ ਵੀ ਹੈ, ਪ੍ਰਭਾਵ ਵੀ ਛੱਡਣਾ ਆਪਣਾ।
ਜੀ,
ਇਹ ਸਭ ਚੀਜ਼ਾਂ ਉਨੀਆਂ ਦੇਰੀ ਨਾਲ ਹੁੰਦੀਆਂ ਜਾ ਰਹੀਆਂ ਨੇ। ਹੁਣ ਗੱਲ ਇਹ ਹੈ ਕਿ ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਹੈ Punjab ਦੇ ਵਿੱਚ, ਜੇ ਗਿਆਰਾਂ ਤਰੀਕ ਤੋਂ ਦੇਰੀ ਹੋ ਜਾਂਦੀ ਹੈ, ਗਿਆਰਾਂ ਤਰੀਕ ਹਾਲੇ ਕਿ ਦੋਨੇ ਪਾਰਟੀਆਂ ਵੱਲੋਂ ਵੱਖੋ-ਵੱਖ ਜਿਹੜੀਆਂ ਰੈਲੀਆਂ ਕੀਤੀ ਜਾ ਰਹੀਆਂ ਨੇ ਸੂਬਾ ਪੱਧਰੀ, ਮੈਨੂੰ ਲੱਗਦਾ ਕਿ ਇਹਦੇ ਵਿੱਚ ਕੁਝ ਵੱਡੇ ਅਨਾਉਂਸਮੈਂਟ ਵੀ ਹੋ ਸਕਦੇ ਨੇ।
ਹੂੰ
Aam Aadmi Party ਸੂਬੇ ਦੀ ਸਰਕਾਰ ਹੈ, ਕੋਈ ਬਹੁਤ ਵੱਡਾ ਇਹੋ ਜਿਹਾ ਫੈਸਲਾ ਲੈ ਸਕਦੀ ਹੈ ਜਾਂ ਇਹੋ ਜਿਹੀ ਕੋਈ ਅਨਾਉਂਸਮੈਂਟ ਕਰ ਸਕਦੀ ਹੈ ਜੋ ਸੂਤਰ ਦੱਸਦੇ ਨੇ ਕਿ ਜਿਹੜੀ ਬੜੀ ਵੱਡੀ ਹੋਊਗੀ, ਜਿਹਦੇ ਨਾਲ ਕਿ Punjab ਦੀ ਜਿਹੜੀ ਸਿਆਸਤ ਹੈ ਉਸ ਨੂੰ ਨਵਾਂ ਰੁਖ ਵੀ ਮਿਲ ਸਕਦਾ ਹੈ।
ਗਿਆਰਾਂ ਹੂੰ ਜੀ ਜੀ ਵਰਿੰਦਰ ਜੀ, Punjab ਦੇ ਰਾਜਪਾਲ ਜਿਹੜੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ, ਉਸ ਤੋਂ ਬਾਅਦ ਜਿਹੜੇ ਨਵੇਂ ਰਾਜਪਾਲ ਦੀ ਨਿਯੁਕਤੀ ਦੀ ਗੱਲ ਸਾਹਮਣੇ ਆਉਂਦੀ ਹੈ, ਚਰਚਾ ਛਿੜੀ ਹੋਈ ਹੈ ਕਿ ਦੇਸ਼ ਦੀ ਪਹਿਲੀ ਮਹਿਲਾ ਅਫਸਰ ਆਈ ਪੀ ਐਸ, ਮਤਲਬ ਆਈ ਪੀ ਐਸ ਅਫਸਰ ਕਿਰਨ ਬੇਦੀ Punjab ਦੇ ਰਾਜਪਾਲ ਹੋ ਸਕਦੇ ਨੇ।
ਜੀ ਦੇਖੋ, ਇਹ ਆਫੀਸ਼ੀਅਲੀ ਅਨਾਉਂਸਮੈਂਟ ਹੈ ਅਜੇ ਸਰਕਾਰ ਵੱਲੋਂ ਤੇ ਨਹੀਂ ਹੋਈ ਪਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੂਬਾ ਪੱਧਰੀ ਬੁਲਾਰੇ ਨੇ
ਜੀ, ਹੂੰ ਹੂੰ
ਡਾਕਟਰ ਕਮਲ ਸੋਈ ਹੋਰੀ,
ਹੂੰ
ਉਹਨਾਂ ਦੀ ਜਿਹੜੀ ਬਿਆਨ ਹੈ ਅਖਬਾਰਾਂ ਨੇ, ਕਈ ਬਹੁਤ ਸਾਰੇ ਅਖਬਾਰਾਂ ਨੇ ਲਾਈਆਂ ਨੇ ਵੀ ਇਹ ਕਿਰਨ ਬੇਦੀ ਜਿਹੜੇ ਹੈਗੇ ਨੇ ਉਹ Punjab ਦੇ ਨਵੇਂ ਰਾਜਪਾਲ ਹੋਣਗੇ,
ਜੀ।
ਜਿਸ ਢੰਗ ਨਾਲ ਹਵਾਲਾ ਦਿੱਤਾ ਹੈ ਕਮਲ ਸੋਈ ਹੋਰਾਂ ਨੇ।
ਗੱਲਾਂ ਬਾਤਾਂ ਚੱਲ ਜੀ।
ਤੇ ਮੇਰੇ ਵੀ ਭੁਪਿੰਦਰ ਜੀ ਡਾਕਟਰ ਕਮਲ ਸੋਈ ਹੋਰਾਂ ਨਾਲ ਥੋੜ੍ਹੀ ਦੇਰ ਪਹਿਲਾਂ ਹੀ ਗੱਲ ਹੋਈ ਹੈ ਤੇ ਉਹਨਾਂ ਨੇ ਕਿਹਾ ਕਿ ਹਾਂ, ਇਹ ਚੀਜ਼ ਬਿਲਕੁਲ ਹੈ, ਕਿਉਂਕਿ ਮੈਂ ਇਹਦੇ ਬਾਰੇ ਉਹਨਾਂ ਨੇ ਪਹਿਲਾਂ ਹੀ ਜ਼ਿਕਰ ਕਰ ਦਿੱਤਾ।
ਹੂੰ ਜੀ, ਹੂੰ
ਔਰ ਜਿਸ ਢੰਗ ਨਾਲ ਬਨਵਾਰੀ ਲਾਲ ਪੁਰੋਹਿਤ Punjab ਦੇ ਸਾਬਕਾ
ਜੀ
ਰਾਜਪਾਲ, ਅਸਤੀਫਾ ਉਹਨਾਂ ਨੇ ਨਿੱਜੀ ਕਾਰਨਾਂ ਕਰਕੇ ਦੇ ਦਿੱਤਾ, ਕੁਝ ਸਿਹਤ ਦਾ ਹਵਾਲਾ ਦਿੱਤਾ ਕਿ ਮੇਰੀ ਸਿਹਤ ਠੀਕ ਨਹੀਂ ਸੀ, ਕੁਝ ਨਿੱਜੀ ਕਾਰਨ ਸੀ।
ਜੀ ਹੂੰ
ਔਰ ਸਭ ਨੂੰ ਪਤਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ ਉਹਨਾਂ ਦੇ ਜਿਹੜੇ ਸਬੰਧ ਸੀ ਕੁਝ ਠੀਕ ਨਹੀਂ ਸੀ।
ਜੀ ਜੀ।
ਉਹ ਕੜਤਨ ਜਿਹੜੀ ਸੀ ਉਹ ਦੋਨਾਂ ਦੇ ਸਬੰਧਾਂ ਦੇ ਵਿੱਚ ਸੀ, ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀਆਂ ਤੇ ਟਿੱਪਣੀਆਂ ਅਕਸਰ ਅਸੀਂ ਸੁਣਦੇ ਰਹਿੰਦੇ ਸੀ।
ਹੂੰ ਹੂੰ
ਹੁਣ ਜਿਸ ਤਰੀਕੇ ਦੇ ਨਾਲ ਕਿਰਨ ਬੇਦੀ ਹੋਰਾਂ ਨੂੰ, ਹਾਲਾਂਕਿ ਕਿਰਨ ਬੇਦੀ ਜਿਹੜੇ ਹੈਗੇ ਕਾਫੀ ਜਿਹੜੇ ਧਾਕੜ ਕਿਸਮ ਦੇ ਆਗੂ ਮੰਨੇ ਜਾਂਦੇ ਨੇ।
ਜੀ, ਜੀ।
ਕਿਰਨ ਬੇਦੀ ਹੋਰਾਂ ਬਾਰੇ ਗੱਲ ਕਰ ਲਈਏ ਤੇ ਉੱਨੀ ਸੌ ਉਣੰਜਾ ਦਾ ਜਨਮ ਹੈ, ਅੰਮ੍ਰਿਤਸਰ ਦਾ ਉਹਨਾਂ ਦਾ।
ਜੀ ਹੂੰ ਜੀ।
ਪੜ੍ਹੇ ਲਿਖੇ ਵੀ ਵਾਹਵਾ, ਆਈ ਪੀ ਐਸ ਤੇ ਹੈ ਹੀ ਨੇ, ਪੜ੍ਹੇ ਲਿਖੇ ਵੀ ਵਾਹਵਾ ਨੇ।
ਜੀ।
ਅੰਗਰੇਜ਼ੀ ਲਿਟਰੇਚਰ 'ਚ ਇਹਨਾਂ ਅੰਮ੍ਰਿਤਸਰ ਤੋਂ ਹੀ ਬੀ ਏ ਆਨਰਸ ਕੀਤੀ, ਫਿਰ Punjab ਯੂਨੀਵਰਸਿਟੀ ਚੰਡੀਗੜ੍ਹ ਤੋਂ M A political science, ਦਿੱਲੀ ਯੂਨੀਵਰਸਿਟੀ ਤੋਂ ਇਹਨਾਂ ਨੇ ਐਲ ਐਲ ਬੀ ਕੀਤੀ ਤੇ ਫਿਰ ਇਹਨਾਂ ਨੇ ਪੀ ਐਚ ਡੀ ਵੀ ਕੀਤੀ ਆਈ I T Delhi ਤੋਂ, ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਤੋਂ।
ਹੂੰ ਜੀ। ਜੀ। ਹੂੰ ਜੀ।
ਉੱਥੇ ਡਿਪਾਰਟਮੈਂਟ ਹੈਗਾ ਸੋਸ਼ਲ ਸਾਇੰਸ ਦਾ, ਉੱਥੋਂ ਇਹਨਾਂ ਨੇ ਪੀ ਐਚ ਡੀ ਕੀਤੀ। ਬੜੇ ਆਲਮ ਫਾਜ਼ਲ, ਬੜੇ ਪੜ੍ਹੇ ਲਿਖੇ ਅਫਸਰ ਨੇ ਔਰ ਇਹ ਬੜੇ ਕਈ ਅਹੁਦਿਆਂ ਤੇ ਰਹਿ ਚੁੱਕੇ ਹੈ।
ਹੂੰ ਜੀ।
ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤੇ ਆਪਣੇ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਅਹੁਦੇਦਾਰੀਆਂ ਰਹੀਆਂ ਨੇ, ਆਈ ਪੀ ਐਸ ਰਹੇ ਨੇ, ਫਿਰ ਇਹ ਆਪਣੇ ਪਹਿਲੇ ਇੰਡੀਅਨਸ ਔਰ ਪਹਿਲੀ ਵਿਮਨ ਰਹੀ ਹੈ ਯੂਨਾਈਟਿਡ ਨੇਸ਼ਨ ਦੇ ਵਿੱਚ, ਪੁਲਿਸ ਦੇ ਵਿੱਚ ਇਹ ਹੈੱਡ ਰਹੇ ਨੇ ਯੂਨਾਈਟਿਡ ਨੇਸ਼ਨ ਪੁਲਿਸ, ਔਰ ਫਿਰ ਇਹ ਐਡਵਾਈਜ਼ਰ ਰਹੇ ਨੇ ਯੂਨਾਈਟਿਡ ਨੇਸ਼ਨ, ਜਿਹੜੇ ਐਡਵਾਈਜ਼ਰ ਇੱਥੇ ਰਹੇ ਨੇ ਯੂਨਾਈਟਿਡ ਨੇਸ਼ਨ ਦੇ ਵਿੱਚ ਡਿਵੈਲਪਮੈਂਟ ਨੂੰ ਲੈ ਕੇ, ਜਿਸ ਢੰਗ ਨਾਲ ਇਹਨਾਂ ਦੇ ਆਪਰੇਸ਼ਨਲ ਐਡਵਾਈਜ਼ਰ ਰਹੇ ਨੇ।
ਹੂੰ ਜੀ ਜੀ ਜੀ।
ਔਰ ਇਸ ਤੋਂ ਇਲਾਵਾ ਇਹ ਇਹਨਾਂ ਦੇ ਜਿੰਨੇ ਵੀ ਜੋ ਜਿਸ ਢੰਗ ਨਾਲ ਇਹਨਾਂ ਦੀ ਪਰਸਨੈਲਿਟੀ ਦੀ ਜੇ ਆਪਾਂ ਗੱਲ ਕਰੀਏ, ਬੜੇ ਧਾਕੜ ਕਿਸਮ ਦੇ ਨੇ, ਕਿਉਂਕਿ ਇਹਨਾਂ ਨੂੰ ਕਿਰਨ ਬੇਦੀ ਜਗ੍ਹਾ ਕਰੇਨ ਬੇਦੀ ਵੀ ਸੱਦਿਆ ਜਾਂਦਾ ਸੀਗਾ, ਕਿਉਂਕਿ ਇੰਦਰਾ ਗਾਂਧੀ ਜਿਹੜੇ ਪ੍ਰਧਾਨ ਮੰਤਰੀ ਸਾਡੇ ਸਾਬਕਾ, ਉਹ ਉਹਨਾਂ ਦੀ ਗੱਡੀ ਤੇ ਚਲਾਨ ਕਰਨ ਦਾ ਇਹਨਾਂ ਦਾ ਮੁੱਦਾ ਬੜਾ ਭਖਿਆ ਸੀ ਭੁਪਿੰਦਰ ਜੀ।
ਹੂੰ ਹੂੰ ਜੀ। ਮੈਂ ਇੱਥੇ ਜੀ ਹਾਂ, ਮੈਂ ਇਹ ਕਹਿਣ ਲੱਗਿਆ ਸੀ ਕਿ ਵੀ ਆਪਣੀ ਡਿਊਟੀ ਨੂੰ ਲੈ ਕੇ ਵੀ ਬੜਾ ਸਟ੍ਰਿਕਟ ਰਹੇ ਨੇ ਇਹ। ਇਹ ਕਿਸੇ ਅਹੁਦੇਦਾਰ ਨੂੰ ਵੀ ਨਹੀਂ ਦੇਖਦੇ ਹੁੰਦੇ ਸੀ, ਜਦੋਂ ਕਰਦੇ ਆ ਤਾਂ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਉਂਦੇ ਰਹੇ ਆ।
ਜੀ। ਸੋ ਅੰਨਾ ਹਜ਼ਾਰੇ ਦੀ ਮੁਹਿੰਮ ਦਾ ਵੀ ਹਿੱਸਾ ਰਹੇ ਨੇ ਜੀ।
ਜੀ।
ਫਿਰ ਇਹਨਾਂ ਨੇ ਬੀਜੇਪੀ ਜੁਆਇਨ ਕਰ ਲਈ।
ਹੂੰ
ਲੈਫਟੀਨੈਂਟ ਗਵਰਨਰ ਵੀ ਰਹੇ ਨੇ ਜੀ ਪੁਡੂਚੇਰੀ ਦੇ, ਅਸ਼ੋਕ ਚੱਕਰਾ, ਪੁਲਿਸ ਅਵਾਰਡ, ਹੋਰ ਕਈ ਤਰ੍ਹਾਂ ਦੇ ਕੌਮੀ ਅਵਾਰਡ ਜਿਹੜੇ ਇਹਨਾਂ ਨੂੰ ਮਿਲੇ ਨੇ।
ਜੀ ਜੀ
ਕੁੱਲ ਮਿਲਾ ਕੇ ਬਹੁਤ ਵੱਡੀ ਚੰਗੀ ਸ਼ਖਸੀਅਤ ਰਹੇ, ਟੈਨਿਸ ਦੇ ਖਿਡਾਰੀ ਰਹੇ ਨੇ ਆਪਣੇ ਟਾਈਮ ਦੇ ਵਿੱਚ।
ਜੀ
ਕੁਆਲਿਟੀਆਂ, ਗੁਣ ਬਹੁਤ ਨੇ।
ਜੀ ਜਿਸ ਜੀ ਜੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅੰਨਾ ਹਜ਼ਾਰੇ ਦੇ ਨਾਲ ਇਹਨਾਂ ਦੇ ਮਤਲਬ ਕਾਫੀ ਵਧੀਆ ਸੰਬੰਧ ਸਨ, ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਹੋਣਾ ਦੇ ਵੱਲੋਂ Aam Aadmi Party ਬਣਾ ਲਈ ਜਾਂਦੀ ਹੈ, ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਵੀ ਕਿਨਾਰਾ ਕਰ ਲਿਆ ਜਾਂਦਾ ਅਰਵਿੰਦ ਕੇਜਰੀਵਾਲ ਤੋਂ।
ਔਰ ਜੀ ਜੀ ਜੀ
ਕੀ ਕਹਿਣਾ ਤੁਹਾਡਾ ਇਹਨਾਂ ਤੁਹਾਡਾ ਮਤਲਬ Aam Aadmi Party ਨੂੰ ਲੈ ਕੇ ਇਹਨਾਂ ਦੇ ਕੀ ਵਿਚਾਰ, ਕੀ ਖਿੱਚੋਤਾਣ ਸ਼ੁਰੂ ਤੋਂ ਪਹਿਲਾਂ ਤੋਂ ਤਾਂ ਨਹੀਂ ਚੱਲਦੀ ਹੋਏਗੀ?
ਦੇਖੋ, ਗੱਲ ਇਹ ਹੈ ਕਿ ਜਿਹੜੇ ਬੰਦੇ ਨੇ ਜਾਂ ਜਿਹੜੀ ਸ਼ਖਸੀਅਤ ਨੇ ਸ਼ੁਰੂ ਤੋਂ ਲੀਡਰਸ਼ਿਪ ਕੁਆਲਿਟੀ ਹੋਵੇ ਨਾ ਜਿਨ੍ਹਾਂ ਦੇ ਅੰਦਰ, ਉਹ ਉਹਨਾਂ ਦੇ ਆਪਣੇ ਤੌਰ ਤਰੀਕੇ, ਆਪਣੇ ਐਥਿਕਸ, ਆਪਣੇ ਅਸੂਲ, ਆਪਣੇ ਰੂਲ ਹੁੰਦੇ ਨੇ।
ਜੀ ਜੀ।
ਤੇ ਕਈ ਵਾਰੀ ਉਹ ਕਿ ਉਹ ਕਿਸੇ ਸੀਨੀਅਰ ਬੰਦੇ ਦੇ ਜਿਹੜੀ ਹੈ ਉਹ ਲੀਡਰਸ਼ਿਪ ਦੇ ਹੇਠ ਨਾਲ ਜੁੜ ਕੇ ਤੇ ਕੰਮ ਕਰ ਸਕਦੇ, ਲੇਕਿਨ ਲੀਡਰਸ਼ਿਪ ਦੇ ਹੇਠ ਕੰਮ ਕਰਨਾ, ਦੂਸਰਿਆਂ ਦੇ ਅਸੂਲਾਂ ਦੇ ਮੁਤਾਬਕ ਚੱਲਣਾ, ਕਈ ਵਾਰੀ ਮੈਂ ਸਮਝਣਾ ਇਹੋ ਜਿਹੀ ਸ਼ਖਸੀਅਤ ਨੂੰ ਸਾਰਿਆਂ ਨੂੰ ਨਹੀਂ ਪਰ ਕਈਆਂ ਨੂੰ ਔਖਾ ਹੋ ਜਾਂਦਾ।
ਜੀ ਹੂੰ
ਹੁਣ ਭੁਪਿੰਦਰ ਜੀ, ਸਵਾਲ ਇਹ ਹੈ ਕਿ ਹੋਰ ਵੀ ਕਈ ਜਿਹੜੇ ਹੈਗੇ ਰਾਜਪਾਲ ਦੇ ਲਾਏ ਜਾ ਸਕਦੇ ਸੀ, ਕਈਆਂ ਨੂੰ ਲਾਇਆ ਜਾ ਸਕਦਾ ਸੀ, ਸਿਰਫ ਕਿਰਨ ਬੇਦੀ ਨੂੰ ਹੀ ਕਿਉਂ ਚੁਣਿਆ ਗਿਆ?
ਜੀ ਹੂੰ
ਧਾਕੜ ਇੱਕ ਅਫਸਰ ਨੂੰ ਹੀ ਕਿਉਂ ਚੁਣਿਆ ਗਿਆ?
ਜੀ।
ਉਹ ਹਮੇਸ਼ਾ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਰਵੱਈਆ ਜਾਂ ਉਹ ਬਿਲਕੁਲ ਐਥਿਕਸ ਤੇ ਚੱਲਦੇ ਨੇ, ਕੀ ਇਹ ਭਾਜਪਾ ਦੀ ਸੋਚੀ ਸਮਝੀ ਰਣਨੀਤੀ ਸੀ?
ਜੀ ਹੂੰ
ਕਿਉਂਕਿ ਜਿਸ ਢੰਗ ਨਾਲ ਮੈਂ ਪਹਿਲਾਂ ਕਿਹਾ ਕਿ ਬਨਵਾਰੀ ਲਾਲ ਪੁਰੋਹਿਤ ਹੋਰਾਂ ਦਾ ਭਗਵੰਤ ਮਾਨ ਦੇ ਨਾਲ ਨਹੀਂ ਸੀ ਢੇਵਾ ਮਿਲਦਾ, ਜਾਂ ਆਪਾਂ ਗੱਲ ਕਰੀਏ ਟਸਲਬਾਜੀ ਰਹਿੰਦੀ ਸੀ, ਤੇ ਹੁਣ ਜਿਸ ਢੰਗ ਨਾਲ ਕਿਰਨ ਬੇਦੀ ਇੱਕ ਧਾਕੜ ਅਫਸਰ ਲਾਏ ਨੇ,
ਜੀ ਜੀ ਹੂੰ ਹੂੰ ਜੀ
ਉਹ ਕਿਸ ਸੋਚ ਸਮਝ ਕੇ ਲਾਏ ਨੇ,
ਜੀ
ਕਿਉਂ ਲਾਏ ਗਏ ਨੇ ਉਹ? ਹਾਲਾਂਕਿ ਇਹ ਜ਼ਰੂਰੀ ਨਹੀਂ ਕਿਸੇ ਨੂੰ ਵੀ ਲਾ ਸਕਦੇ ਨੇ, ਪਰ ਕਿਤੇ ਨਾ ਕਿਤੇ ਇਹਦੇ ਪਿੱਛੇ ਇੱਕ ਸੋਚੀ ਸਮਝੀ ਰਣਨੀਤੀ ਜੋ ਮੈਨੂੰ ਲੱਗਦਾ
ਹੂੰ ਹੋ ਸਕਦੀ ਹੈ।
ਹੈ।
ਜੀ।
ਸੋ ਇਸ ਵੇਲੇ ਜੋ Punjab ਦਾ ਮਾਹੌਲ ਬਣਿਆ ਹੋਇਆ ਭੁਪਿੰਦਰ ਜੀ, ਚਾਰੇ ਪਾਸੇ ਜਿਸ ਢੰਗ ਨਾਲ ਹਾਲਾਤ ਬਣੇ ਹੋਏ ਨੇ ਔਰ ਜਿਸ ਤਰੀਕੇ ਦੇ ਨਾਲ ਇਹ ਵੀ ਪਿੱਛੇ ਜਿਹੀ ਹਰਿਆਣਾ ਦੇ ਮੁੱਖ ਮੰਤਰੀ ਹੋਰਾਂ ਨੇ, ਮਨੋਹਰ ਲਾਲ ਖੱਟਰ ਹੋਰਾਂ ਨੇ ਕਿਹਾ ਸੀਗਾ ਕਿ ਚੋਣਾਂ ਜਿਹੜੀਆਂ ਨੇ ਉਹ ਮਾਰਚ ਦੇ ਪਹਿਲੇ ਹਫਤੇ ਹੋਣ ਦੇ ਅਸਾਰ ਨੇ।
ਜੀ ਜੀ।
ਦੂਜੇ ਪਾਸੇ ਜਿਹੜਾ ਮੇਅਰ ਦੀਆਂ ਚੋਣਾਂ ਚੰਡੀਗੜ੍ਹ 'ਚ ਹੋਇਆ ਹੋਈਆਂ ਨੇ, ਉਹਨਾਂ ਦਾ ਰੇੜਕਾ ਹੀ ਨਹੀਂ ਖਤਮ ਹੋਇਆ।
ਕਿਉਂਕਿ ਪਲੇਠੀ ਦੀਆਂ ਚੋਣਾਂ ਸੀ ਗੱਠਜੋੜ ਦੀਆਂ, Aam Aadmi Party ਤੇ Congress ਪਾਰਟੀ ਦੀਆਂ ਬੀਜੇਪੀ ਦੇ ਖਿਲਾਫ।
ਹੂੰ
ਸੋ ਇਸ ਵੇਲੇ ਜਿਹੜਾ ਬੜਾ ਪੇਚੀਦਾ ਮਾਹੌਲ ਬਣਿਆ ਹੋਇਆ, ਕੋਈ ਗੱਠਜੋੜ ਜਿਹੜੀ ਹੈ Punjab ਦੇ ਵਿੱਚ ਨਜ਼ਰ ਨਹੀਂ ਆ ਰਹੀ ਔਰ ਪੂਰੇ ਦੇਸ਼ ਦੇ ਵਿੱਚ ਜੋ ਇਸ ਵੇਲੇ ਮਾਹੌਲ ਬਣਿਆ ਹੋਇਆ, ਤੁਸੀਂ ਦੇਖ ਲਓ ਕਿ ਬੀਜੇਪੀ ਦੀ ਜਿਹੜੀਆਂ ਨੀਤੀਆਂ ਨੇ ਕਿਤੇ ਨਾ ਕਿਤੇ ਸਵਾਲੀਆ ਘੇਰੇ 'ਚ ਨੇ।
ਜੀ।
ਤੁਸੀਂ ਮੀਡੀਆ ਲਾ ਲਓ, ਮੀਡੀਆ ਦਾ ਵੀ ਤੁਹਾਨੂੰ ਪਤਾ ਹੀ ਹੈ ਜੋ ਰਵੱਈਆ ਇਸ ਵੇਲੇ ਉਹ ਸਰਕਾਰ ਦੇ ਲਈ, ਜੋ ਕੇਂਦਰ 'ਚ ਸਰਕਾਰ ਹੈ, ਕਿਸ ਢੰਗ ਦਾ ਤਾਲਮੇਲ ਹੈ, ਕਿਤੇ ਨਾ ਕਿਤੇ ਸਵਾਲੀਆ ਘੇਰੇ 'ਚ ਹੈ। ਕਿ ਖਬਰਾਂ ਜਿਹੜੀਆਂ ਆਉਂਦੀਆਂ ਵੀ ਇੱਕੋ ਹੀ ਜਿਹੜਾ ਹੈਗਾ ਇੱਕ ਪੱਖ ਇੱਕ ਪੱਖੀ ਬਾਇਸ ਖਬਰਾਂ ਹੀ ਕਿਉਂ ਆ ਰਹੀਆਂ ਨੇ
ਜੀ।
ਸੋ ਭੁਪਿੰਦਰ ਜੀ, ਇਸ ਵੇਲੇ ਜਿਸ ਤਰੀਕੇ ਦੇ ਨਾਲ Aam Aadmi Party ਤੇ ਖਾਸ ਤੌਰ ਤੇ ਇਹ ਗੱਲ ਕਹਿ ਹੀ ਰਹੀ ਹੈ, ਕੇਜਰੀਵਾਲ ਹੋਰਾਂ ਨੇ ਕਿਹਾ ਕਿ ਜੇ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੁਬਾਰਾ ਕੇਂਦਰ 'ਚ ਆ ਗਈ
ਹੂੰ
ਤੇ ਫਿਰ ਮੈਨੂੰ ਨਹੀਂ ਲੱਗਦਾ ਕਹਿੰਦੇ ਵੀ ਉਹ ਦੁਬਾਰਾ ਲੋਕ ਸਭਾ ਦੀਆਂ ਚੋਣਾਂ ਹੋਣਗੀਆਂ।
ਜੀ।
ਹੁਣ ਕਈ ਅੰਦਰ ਖਾਤੇ ਇਹ ਵੀ ਕਹਿ ਰਹੇ ਨੇ ਕਿ ਭਾਈ ਆ ਦੋ ਹਜ਼ਾਰ ਚੌਵੀ ਤੋਂ ਬਾਅਦ
ਜੀ
ਇਹ ਡੈਮੋਕ੍ਰੇਸੀ ਜਿਹੜੀ ਹੈ ਉਹਦਾ ਖਾਤਮੇ ਵੱਲ ਚਲੇ ਜਾਊਗਾ ਕੰਮ।
ਜੀ।
ਦੋ ਹਜ਼ਾਰ ਚੌਵੀ ਤੋਂ ਬਾਅਦ ਹੋ ਸਕਦਾ ਲੋਕ ਸਭਾ ਦੀਆਂ ਚੋਣਾਂ ਨਾ ਹੋਣ, ਡਿਕਟੇਟਰਸ਼ਿਪ ਆ ਜਾਏ। ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੈ। ਦੇਖੋ, ਇਹ ਗੱਲਾਂ ਨੇ ਕਿੰਨੀ ਕੀ ਇਹਦੇ 'ਚ ਅਸਲੀਅਤ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਲੀਅਰ ਹੋ ਜਾਣਗੀਆਂ ਔਰ ਤਰ੍ਹਾਂ ਤਰ੍ਹਾਂ ਦੀ ਜਿਸ ਢੰਗ ਨਾਲ ਚਾਹੇ ਈ ਵੀ ਐਮ ਦਾ ਮੁੱਦਾ ਹੋਵੇ ਜਾਂ ਮੇਅਰ ਦੀਆਂ ਚੋਣਾਂ ਹੋਣ ਜਾਂ ਫਿਰ ਦਿੱਲੀ ਦੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਈ ਡੀ ਦੇ ਜਿਹੜੇ ਨੋਟਿਸ ਭੇਜਣ ਦਾ ਮਾਮਲਾ ਹੋਵੇ ਜਾਂ ਫਿਰ ਕ੍ਰਾਈਮ ਰਿਪੋਰਟ ਵੱਲੋਂ ਜਿਹੜਾ ਆਪਣੇ ਕ੍ਰਾਈਮ ਬ੍ਰਾਂਚ ਵੱਲੋਂ ਦਿੱਲੀ ਦੀ ਕ੍ਰਾਈਮ ਬ੍ਰਾਂਚ ਵੱਲੋਂ ਨੋਟਿਸ ਭੇਜਣਾ ਹੋਵੇ, ਆ ਜਿਹੜਾ ਬਿਆਨ ਜਿਹੜਾ ਟਿੱਪਣੀ ਕੀਤੀ ਸੀ ਕੇਜਰੀਵਾਲ ਹੋਰਾਂ ਨੇ ਪੱਚੀ ਪੱਚੀ ਕਰੋੜ ਦੇ ਵਿੱਚ ਜਿਸ ਸਰਕਾਰ ਤੋੜਨੀ ਹੈ ਵਿਧਾਇਕਾਂ ਨੂੰ ਪੱਚੀ ਪੱਚੀ ਕਰੋੜ ਚ ਖਰੀਦ ਕੇ।
ਜੀ। ਜੀ ਜੀ।
ਸੋ ਇਸ ਮੁੱਦਿਆਂ ਤੇ ਬਹੁਤ ਸਾਰੀਆਂ ਚੀਜ਼ਾਂ ਸਾਫ਼-ਸਾਫ਼ ਨਜ਼ਰ ਆ ਰਹੀਆਂ ਨੇ, ਲੋਕਾਂ ਨੂੰ ਵੀ ਪਤਾ ਕੀ ਕੁਝ ਹੋ ਰਿਹਾ। ਲੋਕ ਜਿਹੜੇ ਨੇ ਭੁਪਿੰਦਰ ਜੀ ਇਸ ਵੇਲੇ ਪੂਰੀ ਤਰ੍ਹਾਂ ਜਾਗਰੂਕ ਸੁਚੇਤ ਨੇ, ਪਤਾ ਉਹਨਾਂ ਨੂੰ ਕੀ ਕੁਝ ਕਿਹੜੀ ਪਾਰਟੀ ਕਿੰਨੇ ਕੁ ਪਾਣੀ 'ਚ ਹੈ ਹਾਲਾਂਕਿ ਪਾਰਟੀਆਂ ਜਿਹੜੀਆਂ ਇਸ ਵੇਲੇ ਸਾਡੇ ਦੇਸ਼ ਦੇ ਵਿੱਚ ਜਾਂ ਸੂਬੇ ਦੇ ਵਿੱਚ ਨੇ, ਜਿਹੜੀ ਵੀ ਪਾਰਟੀ ਹੈ, ਚਾਹੇ ਉਹ ਸੱਤਾਧਾਰੀ ਪਾਰਟੀ ਹੈ ਚਾਹੇ ਓਪੋਜੀਸ਼ਨ 'ਚ ਪਾਰਟੀਆਂ ਬੈਠੀਆਂ ਨੇ, ਅਸੀਂ ਉਹਨਾਂ ਦੇ ਰਾਜ ਵੀ ਦੇਖੇ ਆ ਜਦੋਂ ਸੱਤਾ ਦੇ ਵਿੱਚ ਸੀ ਤੇ ਅਸੀਂ ਮੌਜੂਦਾ ਸਰਕਾਰ ਦੇ ਵੀ ਦੇਖਿਆ।
ਜੀ। ਹੂੰ
ਕੋਈ ਬਹੁਤਾ ਜ਼ਿਆਦਾ ਫਰਕ ਤੁਹਾਨੂੰ ਕੀ ਲੱਗਾ ਭੁਪਿੰਦਰ ਜੀ? ਕੋਈ ਲੱਗਾ ਨਜ਼ਰ ਕੇ ਫਰਕ ਇਹਨਾਂ ਦੇ ਵਿੱਚ ਕੰਮਕਾਜ ਦੇ ਤੌਰ ਤਰੀਕੇ ਦੇ ਵਿੱਚ?
ਬਿਲਕੁਲ ਜੀ, ਲੋਕਾਂ ਦੀਆਂ ਸਮੱਸਿਆ ਤਾਂ ਜਿਉਂ ਦੀਆਂ ਤਿਉਂ ਹੀ ਨੇ।
ਲੋਕਾਂ ਦੀਆਂ ਸਮੱਸਿਆਵਾਂ ਬਣੀਆਂ ਹੀ ਹੋਈਆਂ ਨੇ ਵੀ ਲੋਕਾਂ ਦਾ ਹੱਲ, ਕੋਈ ਵੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ, ਚਾਹੇ ਪੁਰਾਣੀ ਲਾ ਲਈਏ ਚਾਹੇ ਹੁਣ ਦੀ ਲਾ ਲਈਏ। ਮੌਜੂਦਾ ਸਰਕਾਰ ਦੇ ਵਿੱਚ ਤਾਂ ਕਹਿੰਦਾ ਕਿ ਮਹਿੰਗਾਈ ਹੋਰ ਵੱਧ ਗਈ ਹੈ, ਹਾਲਾਤ ਜ਼ਿਆਦਾ ਹੋਰ ਵਿਗੜ ਗਏ ਨੇ, ਬਹੁਤ ਜ਼ਿਆਦਾ ਸਮੱਸਿਆਵਾਂ ਨੇ, ਗਿਣੀਆਂ ਤਾਂ ਬਹੁਤ ਲੰਬਾ ਹੋ ਜਾਏਗਾ ਪ੍ਰੋਗਰਾਮ ਵੀ।
ਤੇ ਸੁਣਨ ਤੇ ਇਹ ਵੀ ਮਿਲਦਾ ਹੈ ਕਿ ਜਿਸ ਤਰੀਕੇ ਦੇ ਨਾਲ ਕਹਿੰਦੇ ਜੀ Punjab ਦੇ ਵਿੱਚੋਂ ਭ੍ਰਿਸ਼ਟਾਚਾਰੀ ਖਤਮ ਕਰਤੀ ਹੈ।
ਜੀ।
ਹੁਣ ਕਈ ਲੋਕਾਂ ਦਾ ਕਹਿਣਾ ਹੈ ਕਿ ਭ੍ਰਿਸ਼ਟਾਚਾਰੀ ਜਿਹੜੀ ਖਤਮ ਹੋਈ ਆ ਨਾ, ਉਹ ਛੋਟੇ ਤਬਕੇ ਦੇ ਲਈ ਜਾਂ ਆਮ ਲੋਕਾਂ ਦੇ ਲਈ ਉਹ ਮਾੜਾ ਮੋਟਾ ਫਰਕ ਪੈ ਗਿਆ, ਪਰ ਜੇ ਆਪਾਂ ਵੱਡੇ ਪੱਧਰ ਤੇ ਦੇਖੀਏ ਤੇ ਵੱਡੇ ਪੱਧਰ 'ਤੇ ਜਿਹੜੀ ਭ੍ਰਿਸ਼ਟਾਚਾਰੀ ਹੈ ਹੋਰ ਵੱਧ ਗਈ ਹੈ।
ਜੀ।
ਚਾਹੇ ਉਹ ਵਿਧਾਇਕਾਂ ਦੀ ਗੱਲ ਕਰ ਲਈਏ, ਚਾਹੇ ਅੰਦਰ ਦੀਆਂ ਅੱਟੀਆਂ ਸੱਟੀਆਂ ਦੀ ਗੱਲ ਕਰ ਲਈਏ, ਤੇ ਉਹਦੇ 'ਚ ਕੋਈ ਬਦਲਾਵ ਨਹੀਂ ਆਇਆ।
ਜੀ। ਜੀ।
ਉਹ ਕੰਮ ਜਿਉਂ ਦਾ ਤਿਉਂ ਕੀ ਕਈ ਪਰ ਕਈ ਗੁਣਾ ਵੱਧ ਗਿਆ ਹੀ ਨਜ਼ਰ ਆਉਂਦਾ।
ਹੂੰ
ਸੋ ਇਸ ਵੇਲੇ ਜੋ ਸਿਸਟਮ ਹੈ, ਚਾਹੇ ਭੁਪਿੰਦਰ ਜੀ ਗੱਲ ਇਹ ਹੈ ਕਿ ਜਿਹੜੇ ਸਾਡੇ ਵਿਧਾਇਕ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਤਾਲੁਕ ਰੱਖਦੇ ਨੇ, ਉਹ ਏ ਪਾਰਟੀ ਚੋਂ ਬੀ, ਬੀ ਚੋਂ ਸੀ, ਫਿਰ ਸੀ ਚੋਂ ਏ, ਉਹਨਾਂ ਦਾ ਆਣਾ ਜਾਣਾ ਲੱਗਾ ਰਹਿੰਦਾ ਇੱਕ ਪਾਰਟੀ ਤੋਂ ਦੂਜੇ ਪਾਸੇ, ਜਿੱਥੇ ਜਿਹੜੀ ਜਿਹਨੇ ਟਿਕਟ ਨਹੀਂ ਦਿੱਤਾ ਉੱਧਰੋਂ ਨਾਰਾਜ਼ ਹੋ ਕੇ ਦੂਜੇ ਪਾਸੇ ਚਲੇ ਗਏ।
ਹੂੰ ਜੀ। ਜੀ। ਹੂੰ ਹੂੰ ਜੀ।
ਪਰ ਉਹਨਾਂ ਦਾ ਜਿਹੜਾ ਐਟੀਟਿਊਡ ਆ ਜਾਂ ਰਵੱਈਆ ਜਾਂ ਅੰਦਰ ਦਾ ਜਿਹੜਾ ਸਿਸਟਮ ਆ, ਉਹਦੇ ਤਬਦੀਲ ਨਹੀਂ ਹੋਣਾ।
ਹੂੰ
ਉਹਨਾਂ ਦੀ ਸੋਚ 'ਚ ਤੇ ਕੋਈ ਫਰਕ ਨਹੀਂ ਪੈਣਾ, ਉਹਨਾਂ ਦੀਆਂ ਹਰਕਤਾਂ ਦੇ ਵਿੱਚ ਤੇ ਕੋਈ ਫਰਕ ਨਹੀਂ ਪੈਣਾ, ਉਹ ਸਭ ਉੱਦਾਂ ਹੀ ਰਹਿਣੀਆਂ।
ਜੀ। ਜੀ। ਜੀ।
ਤੇ ਕਿਤੇ ਨਾ ਕਿਤੇ ਜਿਹੜੀਆਂ ਸੱਤਾਧਾਰੀ ਪਾਰਟੀ ਹੁੰਦੀ ਹੈ ਉਹ ਵੀ ਹੁਣ ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਦੇਖ ਲਓ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਭਾਈ ਜਿਹੜੇ ਰਾਸ਼ਨ ਕਾਰਡ ਨੇ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਰੱਦ ਕੀਤੇ ਗਏ ਸੀ। ਕਾਰਨ ਇਹ ਸੀ ਕਿ ਜਿਹੜੇ ਬੰਦੇ ਪੈਸੇ ਵਾਲੇ ਸੀ ਜਾਂ ਰਸੂਖਦਾਰ ਸੀ, ਕਈ ਤੁਸੀਂ ਵੀ ਵੀਡੀਓ ਦੇਖੀਆਂ ਹੋਣੀਆਂ ਨੇ ਕਿ ਵੀਡੀਓ ਦੇ ਵਿੱਚ ਪਤਾ ਲੱਗਦਾ ਸੀ ਜਿਹੜੇ ਚੰਗੇ ਖਾਂਦੇ ਪੀਂਦੇ ਘਰਾਂ ਦੇ ਲੋਕ ਸੀ, ਗੱਡੀਆਂ ਦੇ ਵਿੱਚ ਉਹ ਕਣਕ ਲੈ ਕੇ ਜਾਂਦੇ ਪਏ ਨੇ।
ਜੀ। ਹੂੰ
ਕਾਫੀ ਵੀਡੀਓ ਵਾਇਰਲ ਹੋਣੀਆਂ ਸੀ, ਕਾਫੀ ਕੁਝ ਪਤਾ ਲੱਗਿਆ ਸੀ, ਸਾਨੂੰ ਵੀ ਪਤਾ ਹੈ ਕਿ ਜਿਹੜੇ ਬੰਦੇ ਡਿਜ਼ਰਵ ਨਹੀਂ ਕਰਦੇ ਉਹ ਵੀ ਲਈ ਜਾਂਦੇ ਨੇ।
ਹੂੰ ਜੀ।
ਉਹ ਅਨਾਉਂਸਮੈਂਟ ਹੋ ਗਈ ਸੀਗੀ, ਉਸ ਤੋਂ ਬਾਅਦ ਫਿਰ ਉਹ ਬਹਾਲੀ ਦੇ ਹੁਕਮ ਜਾਰੀ ਕੀਤੇ ਗਏ ਸਰਕਾਰ ਵੱਲੋਂ।
ਜੀ।
ਇਹ ਕਾਰਨ ਕੀ ਨੇ, ਇਹ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਇਹ ਸਾਫ਼ ਕਿਤੇ ਨਾ ਕਿਤੇ ਇਹ ਜਿਹੜੇ ਹੈਗੇ ਉਹ ਸਿਆਸਤ ਝਲਕਦੀ ਪਈ ਹੈ।
ਬਿਲਕੁਲ। ਹੂੰ
ਇਹ ਇੱਕ ਕਾਰਨ ਨਹੀਂ, ਕਈ ਕਾਰਨ ਨੇ। ਸੋ ਪਾਰਟੀ ਜਿਹੜੀ ਮਰਜ਼ੀ ਹੋਵੇ, ਅਜੇ ਤੱਕ ਸਾਡੇ ਦੇਸ਼ ਦੇ ਵਿੱਚ ਉਹ ਚੀਜ਼ਾਂ ਦੀ ਚੀਜ਼ਾਂ ਨਦਾਰਦ ਨੇ, ਉਹ ਚੀਜ਼ਾਂ ਨਹੀਂ ਹੋ ਪਾ ਰਹੀਆਂ, ਕਿਉਂਕਿ ਇਹ ਜੇ ਸਾਡਾ ਸੂਬਾ, ਸਾਡਾ ਦੇਸ਼
ਹੂੰ ਜੀ।
ਪੋਲੀਟੀਕਲ ਜਿਹੜਾ ਸਿਸਟਮ ਵਧੀਆ ਹੋਵੇ, ਪੋਲੀਟੀਕਲ ਢਾਂਚਾ ਸਹੀ ਹੋਵੇ, ਸਿਆਸੀ ਲੋਕ ਇਮਾਨਦਾਰ ਹੋਣ, ਤੇ ਅੱਜ ਸਾਡਾ ਨੌਜਵਾਨ ਜਿਹੜਾ ਹੈਗਾ ਉਹ ਬਾਹਰ ਜਾਣ ਲਈ ਇੰਨਾ ਘਾਲਣਾ ਨਾ ਘਾਲੇ।
ਹੂੰ ਹੂੰ ਜੀ।
ਅੱਜ ਤੁਸੀਂ ਦੇਖ ਲਓ ਕਿ ਅਜੇ ਵੀ ਸਾਡੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਬੀਬੀਆਂ ਇਹੋ ਜਿਹੀਆਂ ਨੇ ਜਿਹੜੀਆਂ ਵਿਚਾਰੀਆਂ ਥੋੜ੍ਹੀ ਜਿਹੀ ਤਨਖਾਹ ਦੇ ਵਾਸਤੇ ਖਾੜੀ ਮੁਲਕਾਂ ਦੇ ਵਿੱਚ ਜਾਂਦੀਆਂ ਨੇ ਤੇ ਉੱਥੇ ਉਹਨਾਂ ਨਾਲ ਕੀ ਹਸ਼ਰ ਹੁੰਦਾ, ਕੀ ਹਾਲ ਹੁੰਦਾ ਹੈ, ਇਹ ਨਿਤ ਦਿਨ ਸਾਡੀ ਅਖਬਾਰਾਂ ਦੀਆਂ ਸੁਰਖੀਆਂ ਬਣਿਆ ਰਹਿੰਦਾ।
ਹੂੰ ਜੀ। ਜੀ। ਇਹ ਵੀ ਅਸਲ ਜੀ।
ਕੈਨੇਡਾ ਨੇ ਹੁਣ ਜੋ ਜਿਸ ਢੰਗ ਨਾਲ ਸਖਤੀ ਤੇ ਸਖਤੀ ਕਰੀ ਜਾਂਦਾ, ਰੋਜ਼ ਖਬਰਾਂ ਆਉਂਦੀਆਂ ਜੀ ਹੁਣ ਇਹ ਸਖਤੀ ਕਰਤੀ, ਹੁਣ ਬੰਦਾ ਮਕਾਨ ਨਹੀਂ ਲੈ ਸਕਦਾ, ਹੁਣ ਬੰਦਾ ਇਹ ਨਹੀਂ ਕਰ ਸਕਦਾ।
ਸਖਤੀ ਕਰਤੀ। ਜੀ। ਜੀ।
ਸੋ ਬੰਦਾ ਜਾਵੇ ਤੇ ਜਾਵੇ ਕਿੱਥੇ? ਪਹਿਲਾਂ ਤੇ ਇੱਕ ਆਰ ਹੁੰਦਾ ਸੀਗਾ ਮਾਪਿਆਂ ਨੂੰ ਵੀ ਤੇ ਨੌਜਵਾਨਾਂ ਨੂੰ ਵੀ, ਚੱਲ ਕੋਈ ਗੱਲ ਨਹੀਂ ਜੀ, ਪੈਲੀ ਬੰਨਾ ਜਿਹਨਾਂ ਕੋਲ ਸੀਗਾ ਉਹ ਕਹਿੰਦੇ ਸੀ ਪੈਲੀ ਬੰਨਾ ਗਹਿਣੇ ਰੱਖ ਕੇ ਜਾਂ ਵੇਚ ਕੇ ਤੇ ਬਾਹਰ ਭੇਜ ਦਾਂਗੇ।
ਜੀ ਹੂੰ ਬਾਹਰ ਭੇਜ ਦਾਂਗੇ ਜੀ।
ਤੇ ਜਾਂ ਕੋਈ ਬੰਦਾ ਕਹਿੰਦਾ ਚੱਲ ਯਾਰ ਲੋਨ ਲੈ ਕੇ ਤੇ ਨਿਆਣੇ ਨੂੰ ਪਲੱਸ ਟੂ ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਬਾਹਰ ਭੇਜ ਦਾਂਗੇ, ਚੱਲ ਆਪਣੀ ਸੁੱਖ ਦੀ ਰੋਟੀ ਖਾਊਗਾ, ਆਪਣੀ ਮਿਹਨਤ ਕਰੂਗਾ ਤੇ ਫਿਰ ਰਹੂਗਾ।
ਹੂੰ ਹੂੰ ਹੂੰ
ਪਰ ਹੁਣ ਵਿਦੇਸ਼ਾਂ 'ਚ ਵੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਕੀਤੀਆਂ ਜਾ ਰਹੀਆਂ ਨੇ, ਇਮੀਗ੍ਰੇਸ਼ਨ ਪਾਲਿਸੀਆਂ ਔਖੀਆਂ ਕੀਤੀਆਂ ਜਾ ਰਹੀਆਂ ਨੇ, ਪਾੜਿਆਂ ਦੇ ਲਈ ਹਾਲਾਤ ਔਖੇ ਨੇ।
ਜੀ
ਕਹਿੰਦੇ ਨੇ ਰਿਵਰਸ ਇਮੀਗ੍ਰੇਸ਼ਨ ਜਿਹੜੀ ਸ਼ੁਰੂ ਹੋ ਗਈ ਹੈ।
ਹੂੰ
ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਨੇ ਦੇਖੋ ਜੀ ਅਸੀਂ ਜਿਹੜੀਆਂ ਚੰਗੇ ਕੰਮ ਕੀਤੇ ਨੇ ਉਹਦੇ ਕਰਕੇ ਰਿਵਰਸ ਇਮੀਗ੍ਰੇਸ਼ਨ ਸ਼ੁਰੂ ਹੋ ਗਈ ਹੈ, ਪਰ ਕਾਰਨ ਉਹ ਨਹੀਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਸ ਵੇਲੇ ਜੋ ਕੈਨੇਡਾ ਦੀਆਂ ਨੀਤੀਆਂ ਨੇ ਭਾਰਤ ਦੇ ਨਾਲ ਜਿਸ ਢੰਗ ਦੀ ਟਸਲਬਾਜ਼ੀ ਚੱਲਦੀ ਪਈ ਹੈ ਕੈਨੇਡਾ ਭਾਰਤ ਦੇ ਵਿਚਾਲੇ, ਉਸ ਨੂੰ ਲੈ ਕੇ ਪਾਲਿਸੀਆਂ ਜਿਹੜੀਆਂ ਸਖਤ ਹੋ ਰਹੀਆਂ ਨੇ,
ਹੂੰ ਜੀ। ਜੀ ਹੂੰ ਜੀ ਜੀ
ਉਹ ਨੀਤੀਆਂ ਜਿਹੜੀਆਂ ਬਣਨੀਆਂ ਸਭਨਾਂ ਵਾਸਤੇ ਬਣਨੀਆਂ ਨੇ।
ਜੀ।
ਸੋ ਮੁੱਖ ਦੀ ਗੱਲ ਹੈ ਕਿ ਨੌਜਵਾਨ ਜਾਵੇ ਤੇ ਜਾਵੇ ਕਿੱਥੇ, ਨੌਜਵਾਨ ਆਪਣਾ ਭਵਿੱਖ ਦੇਖੇ ਤੇ ਦੇਖੇ ਕਿੱਥੇ।
ਜੀ।
ਦੂਜੇ ਪਾਸੇ ਮੈਂ ਅਕਸਰ ਜ਼ਿਕਰ ਕਰਦਾ ਕਿ ਸਾਡੇ ਸੂਬੇ ਦੇ ਵਿੱਚ ਪ੍ਰਵਾਸੀ ਨੌਜਵਾਨਾਂ ਦੀ ਜਿਹੜੀ ਹੈ ਤਾਦਾਦ ਉਹ ਵੀ ਵਧੀ ਜਾ ਰਹੀ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਸਮੱਸਿਆ ਖੜ੍ਹੀ ਹੋ ਜਾਣੀ ਹੈ ਕਿ ਜਿੱਥੇ ਪੰਜਾਬੀ ਨੌਜਵਾਨਾਂ ਨੂੰ ਨੌਕਰੀ ਦੇ ਲਈ ਔਖੇ ਹੁੰਦੇ, ਬੇਸ਼ੱਕ ਮੁੱਖ ਮੰਤਰੀ ਕਹਿ ਰਹੇ ਨੇ ਜੀ ਅੱਜ ਇੰਨੇ ਸੌ ਨੌਜਵਾਨਾਂ ਨੂੰ ਨੌਕਰੀ ਦੇ ਦਿੱਤੀ, ਅੱਜ ਇੰਨੇ ਸੌ ਨੌਜਵਾਨਾਂ ਨੂੰ ਨੌਕਰੀ ਦੇ ਦਿੱਤੀ।
ਹੂੰ ਜੀ ਹੂੰ
ਹੁਣ ਸੌਵਾਂ ਦੀ ਗੱਲ ਕਰੋੜਾਂ ਨੌਜਵਾਨਾਂ ਦੇ ਸਾਹਮਣੇ ਕੀ ਹੈ?
ਜੀ। ਊਂਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੋ ਗਈ।
ਦੂਜੇ ਪਾਸੇ ਜਿਸ ਢੰਗ ਨਾਲ ਪ੍ਰਵਾਸੀ ਇੱਥੇ ਆ ਰਹੇ ਨੇ, ਆਪਣੇ ਜਵਾਕਾਂ ਨੂੰ ਪੜ੍ਹਾ ਰਹੇ ਨੇ, ਕੱਲ੍ਹ ਨੂੰ ਇੱਕ ਹੋਰ ਵੱਡੀ ਸਮੱਸਿਆ ਖੜ੍ਹੀ ਹੋ ਜਾਣੀ ਹੈ ਕਿ ਪੰਜਾਬੀ ਨੌਜਵਾਨਾਂ ਦੇ ਮੁਕਾਬਲੇ ਪ੍ਰਵਾਸੀ ਨੌਜਵਾਨ ਜਿਹੜੇ ਆ ਉਹ ਵੀ ਦਾਅਵਾ ਕਰਨਗੇ ਕਿ ਅਸੀਂ ਵੀ Punjab ਦੇ ਵਸਨੀਕ ਹਾਂ, ਸਾਡੇ ਕੋਲ ਵੀ ਰੈਜ਼ੀਡੈਂਸ ਸਰਟੀਫਿਕੇਟ ਹੈ, ਸਾਡਾ ਵੀ ਇੱਥੇ ਘਰ ਬਾਹਰ ਹੈਗਾ, ਸਾਡਾ ਦਾਦਾ ਆਇਆ ਸੀਗਾ ਜੀ ਯੂਪੀ ਤੋਂ, ਬਿਹਾਰ ਤੋਂ, ਸਾਡਾ ਪਾਪਾ ਆਇਆ ਸੀ ਯੂਪੀ ਬਿਹਾਰ ਤੋਂ।
ਜੀ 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 ਹੂੰ
ਹੁਣ ਕਈ ਵਾਰੀ ਵੇਖਣ ਨੂੰ ਮਿਲਦਾ ਪਿਆ ਕਿ ਜਿਹੜੇ Punjab ਜਿਹੜੇ ਯੂਪੀ ਬਿਹਾਰ ਦੇ ਨੌਜਵਾਨ ਸਰਕਾਰੀ ਸਕੂਲਾਂ 'ਚ ਲੁਧਿਆਣੇ 'ਚ ਜਿਹੜੇ ਪੜ੍ਹਦੇ ਨੇ, ਉਹਨਾਂ ਦੀ ਪੰਜਾਬੀ ਜਿਹੜੀ ਹੈ ਸਾਡੇ ਜਿਹੜੇ ਨੌਜਵਾਨ ਨੇ ਜਾਂ ਸਾਡੇ ਬੱਚੇ ਨੇ Punjab 'ਚ ਉਹਨਾਂ ਨੂੰ ਜ਼ਿਆਦਾ ਵਧੀਆ।
ਜੀ
ਕਨਵੈਂਟ ਸਕੂਲਾਂ ਵਾਲਿਆਂ ਨੇ ਤੇ ਲਾ ਲਓ ਤੁਸੀਂ ਜਿਹੜੇ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਨੇ ਉਹ ਤੇ ਹਿੰਦੀ ਦੇ ਉੱਤਰ ਆਏ ਨੇ, ਅਤੇ ਜਿਹੜੇ ਸਰਕਾਰੀ ਸਕੂਲ 'ਚ ਪੜ੍ਹਨ ਵਾਲੇ ਪ੍ਰਵਾਸੀ ਨੌਜਵਾਨ ਨੇ ਉਹ ਠੇਠ ਪੰਜਾਬੀ ਬੋਲਦੇ ਪਏ ਨੇ।
ਜੀ।
ਸੋ ਇਹ ਚੀਜ਼ ਵੀ ਬੜੀ ਢਾਹ ਲਾਉਣ ਨੂੰ ਫਿਰਦੀ ਪਈ ਹੈ। ਸਿਆਸੀ ਲੋਕ ਜਿਹੜੇ ਨੇ, ਅੱਜ ਮੁੱਖ ਦੀ ਗੱਲ ਹੈ, ਅੱਜ ਜੇ ਸਾਡੇ ਸੂਬੇ ਦਾ ਬੁਰਾ ਹਾਲ ਹੈ ਜਾਂ ਸਾਡੇ ਦੇਸ਼ ਦਾ ਇਹ ਹਾਲਾਤ ਬਣਦੇ ਪਏ ਨੇ, ਕਿਉਂਕਿ ਸੋਸ਼ਲ ਮੀਡੀਆ ਜੋ ਕੁਝ ਦਿਖਾ ਰਿਹਾ ਮੇਨ ਸਟ੍ਰੀਮ ਮੀਡੀਆ ਤੇ ਉਹ ਦਿਖਾਉਂਦਾ ਹੀ ਨਹੀਂ ਪਿਆ।
ਜੀ।
ਅੰਤਰਰਾਸ਼ਟਰੀ ਰਿਪੋਰਟਾਂ 'ਚ ਤੁਸੀਂ ਝਾਤ ਮਾਰ ਲਓ। ਸੋ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਜੇ ਸਾਡੇ ਸਿਆਸਤਦਾਨ ਇਮਾਨਦਾਰੀ ਨਾਲ ਸੂਬੇ ਨੂੰ ਤੇ ਦੇਸ਼ ਨੂੰ ਚਲਾਉਣ ਤੇ ਇਹ ਸਮੱਸਿਆਵਾਂ ਜਿਹੜੀਆਂ ਆਪਣੇ ਆਪ ਹੀ ਖਤਮ ਹੋ ਜਾਣਗੀਆਂ। ਪਰ ਸਾਡੇ ਜਿਹੜੇ ਸਿਆਸਤਦਾਨ ਨੇ ਨਾ, ਉਹਨਾਂ ਦੀ ਜਿਹੜੀ ਸੋਚ ਹੈ ਉਹ ਕੁਰਸੀ, ਪਾਵਰ, ਪੈਸਾ, ਬਸ ਇੱਥੋਂ ਤੱਕ ਹੀ ਸੀਮਤ ਰਹਿੰਦੀ ਹੈ। ਆਪਣੇ ਆਪ ਤੇ ਕੀ ਰਹਿੰਦੀ ਕਿ ਮੈਨੂੰ ਕੁਰਸੀ ਮਿਲ ਜੇ, ਮੈਨੂੰ ਐਮਐਲਏ ਦੀ ਟਿਕਟ ਮਿਲ ਜੇ, ਮੈਂ ਮੰਤਰੀ ਬਣ ਜਾਵਾਂ ਬਸ।
ਜੀ,
ਉਹ ਕੁਝ ਵੀ ਕਰ ਨਿਕਲਦੇ ਨੇ ਇਹਨਾਂ ਇਹ ਸੋਚ ਨੂੰ ਲੈ ਕੇ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ ਬਾਕੀ ਜੋ ਹਾਲਾਤ ਚੱਲਦੇ ਪਏ ਨੇ, ਇਹਦੇ ਵਿੱਚ ਤੇ ਅਸੀਂ ਇਹੀ ਗੱਲ ਕਰਾਂਗੇ ਕਿ ਸਾਡੇ ਮੁਲਕ ਦਾ ਤੇ ਰੱਬ ਹੀ ਰਾਖਾ ਹੈ।
ਜੀ। ਜੀ ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨਾਲ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਨਵੇਂ ਪ੍ਰੋਗਰਾਮ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।